ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਮੇਰੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਮੇਰੇ ਮਾੜੇ ਜਿਹੇ ਸੱਦੇ ਦੇ ਕਹੇ ਤੇ ਇੰਨਾ ਬੜਾ ਇਕੱਠ ਕਰਿਆ ਹੈ। ਖਾਸ ਕਰਕੇ ਸਰਪੰਚ ਸਾਹਿਬ ਤੋਂ ਬਹੁਤ ਉਡੀਕਿਆ ਮੈਂ, ਚਰਨਜੀਤ ਸਿੰਘ ਸਰਪੰਚ ਸਾਹਿਬ ਸਾਬਕਾ ਜੀ ਸਾਡੇ, ਬਾਬਾ ਬੋਹੜ ਵੀ ਨੇ ਉਹਦਾ ਗਾਣਾ, ਟੌਹੜਾ ਸਾਹਿਬ ਦੇ ਚੇਲੇ ਵੀ ਨੇ ਇਹ। ਮੈਂ ਟੌਹੜਾ ਸਾਹਿਬ ਤੋਂ ਸਿੱਖਿਆ ਜੀ ਬਹੁਤ ਕੁਛ।
ਐਨ ਕੇ ਸ਼ਰਮਾ ਜੀ ਨੂੰ ਵੀ ਟੌਹੜਾ ਸਾਹਿਬ ਨੇ ਸਿਖਾਤਾ।
2000 ਸਾਲ ਦੇ ਵਿੱਚ ਟੌਹੜਾ ਸਾਹਿਬ ਨੇ ਮੈਨੂੰ ਕਿਹੜਾ ਭਜਾਤਾ ਤਾ, ਤੁਹਾਨੂੰ ਮੈਂ ਦੱਸਦਾ ਆਪਣੇ ਪਿੰਡ ਵਾਲਿਆਂ ਨੂੰ। ਦੁਬਾਰੇ ਆਪਣੇ ਪਿੰਡ ਦੇ ਵਿੱਚ ਦੋ ਟੂਰਨਾਮੈਂਟ ਹੋਏ ਤੇ ਕੁਝ ਜਵਾਕਾਂ ਨੂੰ ਪਤਾ ਨਹੀਂ ਕਿਸੇ ਨੂੰ, ਕਿਸੇ ਕੋਈ ਸਮਾਂ ਤਾਂ ਚਲੋ ਦੋ ਟੂਰਨਾਮੈਂਟ ਹੋਏ, ਇੱਕ ਤੇ ਇਹੀ ਮੂਹਰੇ ਫਿਰਦਾ ਸੀ ਜੀ। ਜਦੋਂ ਸਰਪੰਚ ਸ਼ੁਰੂ ਕਰਿਆ ਹੈ, ਇਹਨੂੰ ਸਰਪੰਚੀ ਦਿੱਤੀ ਹੈ, ਉਹ ਟੂਰਨਾਮੈਂਟ ਨੇ ਦਿੱਤੀ ਹੈ ਆਪਣੇ ਚਰਨਜੀਤ ਸਿੰਘ ਸਰਪੰਚ ਸਾਹਿਬ ਨੂੰ। ਚਲੋ ਸਮਾਂ ਹੋਇਆ, ਇਕੱਠੇ ਹੋਏ, ਟੌਹੜਾ ਸਾਹਿਬ ਨੇ ਮੈਨੂੰ ਕਹਿਤਾ ਤੇਰੇ ਨਾਲ ਤਾਂ ਕਾਂਗਰਸੀ ਨੇ ਜਾਂ ਭੱਜ ਉਰੋਂ। ਮੈਂ ਟਰਾਲੀ ਜੀ ਭਜਾਈ ਆਪਣੀ, ਘਰ ਨੂੰ ਆ ਗਏ। ਉਹ ਤੋਂ ਬਾਅਦ ਟੌਹੜਾ ਸਾਹਿਬ ਨੇ ਸਾਨੂੰ ਜਥੇ ਰਜਿੰਦਰ ਸਿੰਘ ਨੂੰ ਭੇਜਿਆ ਜੀ ਸਾਡੇ ਕੋਲ। ਸੰਨ 2000 ਦੀ ਗੱਲ ਹੈ ਜੀ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਅੱਡ ਹੋ ਗਏ ਸੀ। ਸਮਾਂ ਤਾਂ ਚਲੋ ਇਕੱਠੇ ਹੋ ਗਏ, ਫੇਰ ਵੀ ਉਹ ਦੋਨੇ ਪੰਜਾਬ ਦੇ ਬਾਬਾ ਬੋਹੜ ਤੇ। ਉਸ ਤੋਂ ਬਾਅਦ ਮੈਨੂੰ ਸਤਵਿੰਦਰ ਟੌਹੜੇ ਨੇ ਕਿਹਾ ਵੀ ਤੂੰ ਰੁੱਸ ਕੇ ਆ ਗਿਆ। ਮੈਂ ਕਿਹਾ ਮੈਂ ਨਹੀਂ ਇਹ ਕੰਮ ਕੁੰਮ 'ਚ ਪੈਣਾ, ਵੀ ਮੇਰੇ ਤੋਂ ਨਹੀਂ ਚੱਲਦਾ। ਕਹਿੰਦਾ ਗਰੀਬੀ ਦਾ ਵਾ ਮਾਣ ਮਿਲਦਾ ਇਹਦੇ ਨਾਲ ਤੁਰਨ ਦਾ, ਬਾਦਲ ਸਾਹਿਬ ਨੂੰ ਮਿਲਦਾ, ਅਸੀਂ ਦੋਵੇਂ ਇਕੱਠੇ ਰਹਿੰਦੇ ਹਾਂ। ਜਿਹੜਾ ਮਜੀਠੀਆ ਸਾਹਿਬ ਨੇ ਭਰਾ ਮੰਨਦੇ ਨੇ ਸਾਨੂੰ, ਬਹੁਤ ਇੱਜ਼ਤ ਕਰਦੇ ਨੇ ਇਹਨਾਂ ਦੀ। ਇੱਕ ਨੇ ਐਨ ਕੇ ਸਾਹਿਬ ਨੇ ਜੀ, ਉਹਨਾਂ ਦੀ ਵੀ ਇੱਜ਼ਤ ਪੂਰੀ ਕਰਦੇ ਨੇ ਇਹਨਾਂ ਦੀ, ਵੀ ਤੁਸੀਂ ਦੱਬ ਕੇ ਮਿਹਨਤ ਕਰੋ, ਜਿਹੜਾ ਮਿਹਨਤ ਕਰਦਾ ਉਹ ਅੱਗੇ ਆਊਗਾ। ਹੁਣ ਅਕਾਲੀ ਦਲ ਦੇ ਵਿੱਚ ਇਹ ਸੋਚ ਆ, ਉਹ ਕਹਿੰਦੇ ਵੀ ਪੱਗਾਂ ਜੇ ਪੋਚਵੇਂ ਬੰਨ੍ਹ ਕੇ ਮੂਹਰੇ ਬਹਿ ਕੇ ਕੋਈ ਮਿਹਨਤ ਮੁਹਨਤ ਕਰੂ ਉਹੀ ਆਊਗਾ। ਉਹੀ ਗੱਲ ਹੋ ਗਈ ਨਾ, ਜੇ ਚਾਹੇ ਗਰੀਬੀ ਦਾ ਉੱਠਿਆ ਬੰਦਾ, ਚਾਹੇ ਉਹ ਮਿਹਨਤ ਕਰਕੇ ਉੱਠੇ, ਉਹੀ ਅੱਗੇ ਆਉਣ ਦਾ ਕੋਸ਼ਿਸ਼ ਕਰੂਗਾ। ਜਾਂ ਐਂ ਨਹੀਂ ਹੈਗਾ ਵੀ ਜਾ ਕੇ ਆਪਾਂ ਦੋ ਕੁ ਬੰਦੇ ਖੜੀਏ ਫੋਟੋ ਸਟੇਜ 'ਤੇ, ਉਹ ਨਹੀਂ ਹੋਊਗੀ। ਮੈਂ ਤਾਂ ਐਂ ਕਹਿੰਦਾ ਵੀ ਸੱਚੇ ਪਾਤਸ਼ਾਹ ਇਹੀ ਕਿਰਪਾ ਕਰੇ ਸਾਡੇ ਪਿੰਡ ਦੇ ਵਿੱਚੋਂ ਏਕਾ ਬਣਿਆ ਰਹੇ। ਜੇ ਮੇਰੇ ਕੋਲੋਂ ਗਲਤੀਆਂ ਹੋਈਆਂ ਕੋਈ, ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਮੇਰੀ 5 ਸਾਲ ਬਹੁਤ ਵਧੀਆ ਸਰਕਾਰ ਆ, ਮੇਰੀ ਪਿੰਡ ਦੀ ਪੰਚਾਇਤ ਖੜ੍ਹੀ ਹੈ, ਨੌਜਵਾਨਾਂ ਦੀ ਪੰਚਾਇਤ, ਇੱਕ ਸਾਡੇ ਸਿਆਣਾ ਹੈ ਸਭ ਤੋਂ ਬਜ਼ੁਰਗ, ਬਾਕੀ ਸਾਡੇ ਬੋਹੜ ਬੈਠਾ ਹੈ ਉਹਦਾ ਕਹਿਣਾ, ਇਹਨੂੰ ਮੈਂ ਲੇਟ ਇਹਦੇ ਕਰਕੇ ਕਰਿਆ। ਇਹ ਕਹਿੰਦਾ ਮੈਂ ਫਲਾਣੇ ਤੋਂ ਤੇ ਮੈਂ ਕਹਿੰਦਾ ਮੈਂ ਤੈਨੂੰ ਲਿਆਉਣਾ ਜ਼ਰੂਰ ਆ ਭਾਈ। ਐਕਣੇ ਨੇ ਮੈਨੂੰ ਸਰਪੰਚੀ ਦਵਾਈ ਤੀ, ਇਹੀ ਵੇਲਾ ਤਾਂ ਇਹਦੇ ਐ ਦੀ ਸਾਰਾ ਕੁਛ ਹੋਇਆ। ਬੰਦਾ ਕਹਿੰਦਾ ਸਾਰਾ ਪਿੰਡ ਏਕਾ ਰੱਖੇ, ਏਕੇ ਵਰਗਾ ਸਾਥ ਨਹੀਂ ਹੈਗਾ ਕਿਸੇ ਦਾ ਵੀ, ਜੇ ਏਕਾ ਕਰਾਂਗੇ ਤਾਂ ਸਾਥ ਹੋਊਗਾ। ਇਹੀ ਗੱਲ ਮੈਂ ਦੁਬਾਰਾ ਫੇਰ ਕਰਨੀ ਚਾਹੁੰਦਾ ਵੀ ਮੇਰੇ ਕਹੇ ਤੇ ਆਏ ਹੋ ਸਾਰੇ, ਸਾਰੇ ਆਪਾਂ ਅਕਾਲੀ ਦਲ ਨੂੰ ਵੋਟਾਂ ਪਾਈਏ, ਕਿਉਂ ਸਾਰਿਆਂ ਦੀ ਉਹ ਖੇਤਰੀ ਪਾਰਟੀ ਹੈ, ਐਸਸੀ ਭਾਈਚਾਰੇ ਨੂੰ ਬਹੁਤ ਕੁਛ ਦਿੱਤਾ ਹੈ, ਜ਼ਿਮੀਂਦਾਰੇ ਭਾਈਚਾਰੇ ਨੂੰ ਬਹੁਤ ਦਿੱਤਾ। ਸਾਡੀਆਂ ਮੋਟਰਾਂ ਤਕਰੀਬਨ ਸਾਰੀਆਂ ਅਕਾਲੀ ਦਲ ਚੋਂ ਲੱਗੀਆਂ ਨੇ। ਜਿਹੜੀ ਆਪਣੀ ਸ਼ਗਨ ਸਕੀਮ ਆਈ ਉਹ ਵੀ ਅਕਾਲੀ ਦਲ ਨੇ ਦਿੱਤੀ, ਬਾਦਲ ਸਾਹਿਬ ਨੇ ਦਿੱਤੀ। ਜਿਹੜੀਆਂ ਹੋਰ ਵੀ ਸਕੀਮਾਂ ਆਈਆਂ, ਆਟਾ ਦਾਲ ਸਕੀਮ ਆਈ, ਉਹ ਵੀ ਅਕਾਲੀ ਦਲ ਨੇ ਦਿੱਤੀ। ਹੁਣ ਸਾਡੇ ਆਟਾ ਦਾਲ ਆਈ ਹੈ ਜੀ, ਸਾਰੀਆਂ ਉਹ ਬੈਠੇ ਨੇ ਬੀਬੀਆਂ, ਮੈਨੂੰ ਕਹਿੰਦੇ ਕਦ ਆਊ ਟਰੱਕ? ਮੈਂ ਕਿਹਾ ਮੈਨੂੰ ਕਿਹੜਾ ਪਤਾ ਭਾਈ, ਨਾ ਮੇਰੀ ਸਰਕਾਰ ਆ, ਹੁਣ ਟਰੱਕ ਟਰੁੱਕ ਤਾਂ ਲੱਗਦਾ ਨਹੀਂ ਕਿਹੜੇ ਵੇਲੇ ਆਊਗਾ, ਜਦ ਆਊ ਤੁਹਾਨੂੰ ਦੱਸ ਦੂੰਗਾ। ਉਦੋਂ ਮੈਨੂੰ ਫੋਨ ਕਰਿਆ ਉਹਨੇ, ਕਹਿੰਦੇ ਆ ਅਸੀਂ ਤਾਂ ਆਟਾ ਸਾਰਿਆਂ ਨੇ ਪਿਹਾ ਲਿਆ, ਹੁਣ ਆਟਾ ਆ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਡੰਗਰਾਂ ਨੂੰ ਪਾ ਦੇ, ਹੁਣ ਕੀ ਹੋ ਸਕਦਾ।
ਚਲੋ ਆ ਗਿਆ, ਆਟਾ ਹੀ ਆ ਗਿਆ, ਨਹੀਂ ਗਾਹਾਂ ਨੂੰ ਸਾਰਾ ਕੁਝ ਆਊਗਾ, ਆਟਾ ਦਾਲ ਵੀ ਆਊ। ਇਹੀ ਕਹਿਣਾ ਚਾਹੁੰਦੇ ਹਾਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਮਾਂ ਦੇ ਚੱਕਰ 'ਚ ਨਹੀਂ ਪੈਂਦਾ ਕਿਉਂਕਿ ਸ਼ਰਮਾ ਸਾਹਿਬ ਨੇ ਸਭ ਕੁਝ ਦੱਸਣਾ ਹੈ ਤੇ ਅੱਗੇ ਮੀਟਿੰਗ ਵੀ ਹੈ, ਤੁਹਾਡੇ ਵਾਂਗੂ ਉਹ ਵੀ ਇੰਤਜ਼ਾਰ ਕਰ ਰਹੇ ਨੇ। ਮੈਂ ਬੋਲਣਾ ਤਾਂ ਪਹਿਲਾਂ ਘੱਟ ਸੀਗਾ, ਪਰ ਮੇਰੀਆਂ ਭੈਣਾਂ ਮਾਵਾਂ ਬੜੀ ਵੱਡੀ ਸੰਖਿਆ 'ਚ ਬੈਠੇ ਨੇ। ਮੈਂ ਇੱਕ ਛੋਟੀ ਜਿਹੀ
ਸਰਪੰਚ ਸਾਹਿਬ ਨੇ ਆਪਣੀ ਹੱਡਬੀਤੀ ਦੱਸੀ ਨਾ, ਇਸੇ ਤਰ੍ਹਾਂ ਸੰਘਰਸ਼ ਕੀਤਾ ਹੈਗਾ। ਜਿਹੜੇ ਆਪਣੇ ਜੁਝਾਰੂ ਲੀਡਰ ਹੁੰਦੇ ਨਾ, ਉਹ ਹਰ ਸੰਘਰਸ਼ 'ਚ ਫਤਿਹ ਹੋ ਕੇ ਨਿਕਲਦੇ ਹੈਗੇ। ਤੁਸੀਂ ਦੇਖ ਲਓ, ਸਰਪੰਚੀ ਤੋਂ ਉਹਨਾਂ ਨੇ ਸਫ਼ਰ ਸਟਾਰਟ ਕੀਤਾ ਸੀਗਾ, ਕਿੰਨੇ ਪਰਚੇ ਦਰਜ ਕੀਤੇ। ਇੱਕ ਵਾਰੀ ਸਾਡੀ ਮਿਊਨਿਸਪਲ ਕਮੇਟੀ ਦੀ ਚੋਣ ਸੀਗੀ, ਕਾਂਗਰਸ ਸਰਕਾਰ ਸੀਗੀ, ਸਾਰੇ ਘਰਦਿਆਂ ਦੇ ਸਾਡੇ ਤੇ ਪਰਚੇ ਦਰਜ ਕਰਤੇ, 307 ਦੇ ਪਰਚੇ ਦਰਜ ਕਰਤੇ ਤੇ ਸਾਰਾ ਸਾਡਾ ਸ਼੍ਰੋਮਣੀ ਅਕਾਲੀ ਦਲ ਉੱਥੇ ਹੈਲਪ ਕਰਨ ਗਏ, ਉਹਨਾਂ ਦੇ ਪਰਚੇ ਦਰਜ ਕਰਤੇ। 2 ਮਹੀਨੇ ਸਾਰੇ ਅਸੀਂ ਬਾਹਰ ਰਹੇ ਤੇ ਨਾਲ ਫਿਰ ਸਾਰੇ ਇਲਾਕੇ ਨੇ ਸਾਡਾ ਧਰਨਾ ਦਿਆ ਉੱਥੇ। ਫਿਰ ਦੁਬਾਰੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਬਣੇ ਤੇ ਸਾਰਾ ਪੰਜਾਬ ਉਸ ਟਾਈਮ ਦੇਖਦਾ ਸੀਗਾ, ਕੋਈ ਪ੍ਰਧਾਨ ਬਣਿਆ ਤਾਂ ਐਨ ਕੇ ਸ਼ਰਮਾ ਜੀ ਬਣਿਆ। ਮੇਰਾ ਵੀਰ ਵੀ ਇਸੇ ਤਰ੍ਹਾਂ ਬੁਲੰਦੀਆਂ ਛੂਹੂਗਾ, ਜਿਸ ਤਰ੍ਹਾਂ ਹਰ ਸੰਘਰਸ਼ 'ਚ ਨਿਕਲ ਕੇ ਆਉਂਦੇ ਹੈਗੇ ਆ। ਮੈਨੂੰ ਉਮੀਦ ਹੈ ਤੁਹਾਡੇ ਪਿੰਡ ਨੇ ਇਸੇ ਤਰ੍ਹਾਂ ਸਾਡੇ ਪਿੰਡ ਨੇ ਵੀ, ਜਿਸ ਤਰ੍ਹਾਂ ਤੁਸੀਂ ਪਿੰਡ।